ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, manrajsidhuvlog ਵਿੱਚ ਤੁਹਾਡਾ ਸਵਾਗਤ ਹੈ ਜੀ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ ਤੇ ਵਾਹਿਗੁਰੂ ਸਭ ਨੂੰ ਤੰਦਰੁਸਤੀਆਂ ਦੇਣ ਜੀ। ਲਓ ਜੀ, ਵਲੌਗ ਆਪਣਾ ਸ਼ੁਰੂ ਹੋ ਰਿਹਾ। ਦਿਨ ਹੋ ਗਿਆ ਐਤਵਾਰ ਦਾ, ਟਾਈਮ ਹੋ ਗਿਆ 10 ਵਜੇ ਦਾ। ਤੇ ਇੱਧਰ ਆਪਾਂ ਹੁਣ ਬਣਾਉਣ ਲੱਗੇ ਸੀਗੇ ਮੂਲੀਆਂ ਵਾਲੇ ਪਰੌਂਠੇ। ਅੱਜ ਪਹਿਲੇ ਦਿਨ ਮੂਲੀਆਂ ਵਾਲੇ ਪਰੌਂਠੇ ਬਣਾਉਣ ਲੱਗੇ ਆ। ਸਰਦੀਆਂ ਦੀ ਸ਼ੁਰੂਆਤ ਹੋ ਗਈ ਆ, ਪਰ ਮੂਲੀਆਂ ਹਜੇ ਆਪਣੇ ਗਾਰਡਨ ਵਿੱਚ ਨਹੀਂ ਹੋਈਆਂ ਗੀਆਂ, ਆਪਾਂ ਮਾਰਕੀਟ ਚੋਂ ਲੈ ਕੇ ਹੀ ਆਏ ਆ। ਤੇ ਇਹ ਜਿਹੜੀਆਂ ਮੂਲੀਆਂ ਨੇ, ਇਹ ਥੋੜ੍ਹੀਆਂ ਜਿਹੀਆਂ ਸਵਾਦ ਨਹੀਂ, ਥੋੜ੍ਹੇ ਕੜੱਤਣ ਜਿਹੇ ਵਾਲੀਆਂ ਆ, ਇਸ ਕਰਕੇ ਖਾਣ ਦੇ ਵਿੱਚ ਟੇਸਟੀ ਨਹੀਂ ਗੀਆਂ, ਪਰ ਪਰੌਂਠੇ ਵਧੀਆ ਬਣ ਜਾਣਗੇ। ਮੂਲੀਆਂ ਮੈਂ ਕੱਦੂਕਸ ਕਰਕੇ ਰੱਖ ਲਈਆਂ, ਵਿੱਚ ਨਮਕ, ਮਿਰਚ, ਧਨੀਆ ਜੋ ਵੀ ਵਿੱਚ ਪਾਉਣਾ ਸੀਗਾ ਉਹ ਵੀ ਸਾਰਾ ਮਿਕਸ ਮਸਾਲਾ ਕਰਕੇ ਰੱਖ ਲਿਆ। ਇੱਧਰ ਆਪਾਂ ਆਟਾ ਵੀ ਗੁੰਨ ਕੇ ਰੱਖ ਲਿਆ ਜੀ। ਤੇ ਅੱਜ ਲਾ ਲਿਆ ਵਾਲਾਂ ਨੂੰ ਤੇਲ, ਕਿਉਂਕਿ ਅੱਜ ਸੰਡੇ ਆ, ਸਿਰ ਨਹਾਉਣਾ ਆ, ਵਾਲ ਧੋਣੇ ਆ ਜੀ। ਚਲੋ ਜੀ, ਵਲੌਗ ਦੀ ਸ਼ੁਰੂਆਤ ਹੋ ਗਈ ਆ ਤੇ ਮਿਲਾਂਗੇ ਆਪਾਂ ਥੋੜ੍ਹੇ ਟਾਈਮ ਬਾਅਦ। ਬਣੇ ਰਹੋ ਵਲੌਗ ਦੇ ਵਿੱਚ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਲਓ ਜੀ, ਹੁਣ ਟੇਸਟੀ ਟੇਸਟੀ ਮੂਲੀ ਵਾਲੇ ਪਰੌਂਠੇ ਬਣ ਰਹੇ ਆ ਤੇ ਤੁਸੀਂ ਕਮੈਂਟ ਕਰਕੇ ਦੱਸਿਓ ਜੀ ਤੁਹਾਨੂੰ ਕਿਸ ਤਰ੍ਹਾਂ, ਜਿਵੇਂ ਕਿ ਦੋ ਰੋਟੀ ਆਪਸ 'ਚ ਜੋੜ ਕੇ ਜਿਵੇਂ ਮੈਂ ਹੁਣ ਬਣਾ ਰਹੀ ਹਾਂ, ਇਸ ਤਰ੍ਹਾਂ ਮੂਲੀ ਵਾਲੇ ਪਰੌਂਠੇ ਖਾਣੇ ਪਸੰਦ ਆ ਜਾਂ ਤੁਸੀਂ ਜਿਵੇਂ ਪੇੜੇ ਦੇ ਵਿੱਚ ਪਾ ਕੇ ਇੱਕ ਹੀ ਰੋਟੀ ਬਣਾਉਂਦੇ ਆ ਉਹ ਵਾਲਾ ਪਸੰਦ ਹੈ। ਤੇ ਹੁਣ ਜਦੋਂ ਘਰ ਦੀਆਂ ਮੂਲੀਆਂ ਹੋ ਗਈਆਂ, ਉਦੋਂ ਤਾਂ ਫਿਰ ਹਫਤੇ 'ਚ 4 ਦਿਨ ਬਣਿਆ ਕਰਨਗੇ ਮੂਲੀ ਵਾਲੇ ਪਰੌਂਠੇ। ਵਧੀਆ ਜੀ, ਦਹੀਂ, ਮੱਖਣੀ ਤੇ ਲੱਸੀ ਦੇ ਨਾਲ ਖਾਓ ਮੂਲੀ ਵਾਲੇ ਪਰੌਂਠੇ, ਵਧੀਆ ਟੇਸਟੀ। ਸਬਜ਼ੀ ਬਣਾਉਣ ਦਾ ਵੀ ਜੇ ਟੈਨਸ਼ਨ ਨਹੀਂ ਰਹਿੰਦੀ ਕੀ ਸਬਜ਼ੀ ਬਣਾਈਏ ਨਾ, ਵਧੀਆ ਖੁਸ਼ ਹੋ ਕੇ ਖਾ ਲੈਂਦੇ ਸਾਰੇ। ਲਓ ਜੀ, ਆਪਾਂ ਤਾਂ ਦੋ ਦੋ ਜੋੜ ਕੇ ਬਣਾ ਰਹੇ ਹਾਂ। ਖਾਓ ਗਰਮ ਗਰਮ ਪਰੌਂਠੇ। ਇੱਧਰ ਮਨਵੀਰ ਨਵੇਂ ਨਵੇਂ ਐਕਸਪੈਰੀਮੈਂਟ ਕਰ ਰਿਹਾ ਜੀ। ਇੱਧਰ ਮੂਲੀ ਵਾਲੇ ਪਰੌਂਠੇ ਬਣ ਰਹੇ, ਪਹਿਲਾਂ ਟ੍ਰੇਨ ਬਣਾਈਏ, ਫਿਰ ਉਹਦੇ ਮੂਲੀ ਵਾਲੇ ਪਰੌਂਠੇ ਬਣਾਉਂਗੇ। ਚਲ ਦੇਖਦੇ ਆ ਨੀ, ਬਣਾ ਕੇ ਦਿਖਾਵਾਂਗੇ ਕਿਹੋ ਜਿਹੇ ਬਣਦੇ ਆ। ਲਓ ਜੀ, ਮਨਵੀਰ ਦੇ ਦੁਆਰਾ ਬਣਾਈ ਗਈ ਟ੍ਰੇਨ ਦੇ ਵਿੱਚ ਮੂਲੀਆਂ ਪਾਤੀਆਂ। ਹੁਣ ਦੇਖਦੇ ਹੁਣ ਸਵਾਰੀਆਂ ਵਿੱਚ ਰਹਿੰਦੀਆਂ ਕਿ ਨਹੀਂ। ਇਹਨੂੰ ਵੇਲਣਾ ਵੀ ਥੋੜਾ ਜਿਹਾ ਔਖਾ ਹੀ ਹੋਊਗਾ। ਚਲ ਦੇਖਦੇ ਹਾਂ, ਵਧੀਆ ਬਣ ਜੂਗਾ ਨਾ। ਜੇ ਮੂਲੀਆਂ ਬਾਹਰ ਆ ਗਈਆਂ ਤਾਂ। ਲੱਛੇਦਾਰ ਪਰੌਂਠਾ ਵਿਦ ਮੂਲੀਆਂ। ਹੱਥਾਂ ਨਾਲ ਥੱਪ ਕੇ ਬਣਾਉਣਾ ਪੈਣਾ ਮੈਨੂੰ ਲੱਗਦਾ। ਬਸ ਹੁਣ ਬਣ ਜੂਗਾ ਵਧੀਆ। ਓਏ, अरे भाई, ये क्या हो रहा है?
ਚਲੋ ਜੀ, ਔਖਾ ਸੌਖਾ ਆਪਾਂ ਵੇਲ ਹੀ ਲਿਆ ਤੇ ਹੁਣ ਇਹਨੂੰ ਚੱਕ ਕੇ ਪਾਉਣੇ ਆ ਤਵੇ ਤੇ। ਲੱਛੇਦਾਰ ਮੂਲੀਆਂ ਵਾਲਾ ਪਰੌਂਠਾ ਵਧੀਆ ਬਣ ਗਿਆ, ਡਿਜ਼ਾਈਨਦਾਰ। ਚਲੋ ਜੀ, ਲੱਛੇਦਾਰ ਮੂਲੀਆਂ ਵਾਲਾ ਪਰੌਂਠਾ ਵੀ ਹੋ ਗਿਆ ਆਪਣਾ ਤਿਆਰ, ਵਧੀਆ ਬਣ ਗਿਆ। ਤੇ ਹੁਣ ਬਾਕੀ ਜਿਹੜੇ ਆ ਪਰੌਂਠੇ ਉਹ ਬਣਾਉਣੇ ਆ। ਲਓ ਜੀ, ਇੱਧਰ ਗਰਮ ਗਰਮ ਪਰੌਂਠਾ ਹੋ ਗਿਆ ਤਿਆਰ, ਜਿਹੜਾ ਟ੍ਰੇਨ ਦਾ ਬਣਾ ਕੇ ਫਿਰ ਲੱਛੇਦਾਰ ਮੂਲੀਆਂ ਪਾ ਕੇ ਬਣਾਇਆ ਹੈ। ਹੁਣ ਇਸ ਤੇ ਮੱਖਣੀ ਦਹੀਂ ਦੇ ਨਾਲ ਇਸ ਨੂੰ ਖਾਂਦੇ ਆ। ਜੀ, ਲੰਚ ਹੋ ਗਿਆ ਤੇ ਅੱਜ ਮੂਲੀਆਂ ਵਾਲੇ ਪਰੌਂਠੇ ਖਾ ਲਿਆ। ਤੇ ਜਿਸ ਦਿਨ ਮੈਂ ਮੂਲੀਆਂ ਵਾਲੇ ਪਰੌਂਠੇ ਖਾ ਲਾਂ, ਉਸ ਦਿਨ ਮੈਨੂੰ ਹੋ ਜਾਂਦੀ ਐਸਿਡਿਟੀ ਦੀ ਪ੍ਰੋਬਲਮ, ਤੇ ਵੈਸੇ ਵੀ ਥੋੜ੍ਹੀ ਬਹੁਤੀ ਹੋਈ ਜਾਂਦੀ ਹੈ। ਤੇ ਮੈਂ ਬਹੁਤ ਸਾਰੇ ਨੁਕਤੇ ਜਿਹੜੇ ਵਰਤ ਕੇ ਦੇਖ ਲਏ, ਪਰ ਮੈਨੂੰ ਫਾਇਦਾ ਨਹੀਂ ਹੋਇਆ। ਤੇ ਅੱਜ ਮੈਂ ਆਹ ਦੇਖ ਰਹੀ ਸੀ, ਸੁਣਿਆ ਸੀਗਾ ਮੈਂ ਵੀ ਅਜਵੈਣ ਤੇ ਜੀਰਾ ਤਵੇ ਤੇ ਭੁੰਨ ਲਵੋ, ਤੇ ਹੁਣ ਮੈਂ ਉਹੀ ਕਰਕੇ ਦੇਖਣ ਲੱਗੀ ਸੀਗੀ। ਮੈਂ ਕਿਹਾ ਚੱਲ ਪਹਿਲਾਂ ਇਹੀ ਕਰਕੇ ਦੇਖ ਲਾਂ, ਇਸ ਨੂੰ ਭੁੰਨ ਕੇ। ਤੇ ਮੈਂ ਆਹ ਕੁੰਡੀ ਲੈ ਲਈ ਹੈ ਕਿਉਂਕਿ ਗ੍ਰਾਈਂਡਰ ਸਾਡਾ ਖਰਾਬ ਹੋ ਗਿਆ। ਤੇ ਵੈਸੇ ਵੀ ਮੈਂ ਥੋੜ੍ਹਾ ਜਿਹਾ ਬਣਾ ਕੇ ਦੇਖ ਰਹੀ ਹਾਂ ਇੱਕ ਵਾਰੀ। ਸਮੈਲ ਬਹੁਤ ਵਧੀਆ ਆਉਂਦੀ ਹੈ ਜਦੋਂ ਇਹਨੂੰ ਭੁੰਨਦੇ ਆ ਤਵੇ ਤੇ। ਥੋੜ੍ਹਾ ਜਿਹਾ ਬਣਾ ਕੇ ਦੇਖ ਰਹੀ ਹਾਂ। ਮੈਂ ਕਿਹਾ ਚੱਲ ਇਹਨੂੰ ਨਾ ਥੋੜ੍ਹਾ ਜਿਹਾ ਬਣਾ ਕੇ ਤੇ ਕੁੰਡੀ ਦੇ ਵਿੱਚ ਇਹਨੂੰ ਗ੍ਰਾਈਂਡ ਕਰ ਲੈਂਦੀ ਹਾਂ, ਤੇ ਫਿਰ ਇਹ ਨਿੱਘੇ ਜਿਹੇ ਪਾਣੀ ਦੇ ਨਾਲ ਘੋਲ ਕੇ ਪੀਣਾ ਆ। ਤੇ ਚਲੋ ਇਹ ਵੀ ਦੇਖ ਲੈਂਦੀ ਹਾਂ, ਜੇ ਇਹ ਵੀ ਨੁਕਤਾ ਅਸਰ ਕਰ ਜੂਗਾ ਤਾਂ ਐਸਿਡਿਟੀ ਦੀ ਪ੍ਰੋਬਲਮ ਨਾ ਹੋਊਗੀ। ਵੈਸੇ ਵੀ ਐਵੇਂ ਡੇਲੀ ਨਹੀਂ ਹੁੰਦੀਗੀ, ਪਰ ਜਿਵੇਂ ਆਪਾਂ ਕੁਛ ਮਸਾਲੇ ਵਾਲੀਆਂ ਚੀਜ਼ਾਂ ਖਾ ਲੈਂਦੇ ਹਾਂ ਨਾ ਜਿਵੇਂ, ਉਸ ਦਿਨ ਹੋ ਜਾਂਦੀ ਹੈ ਮੈਨੂੰ। ਮੈਂ ਕਿਹਾ ਚੱਲ ਅੱਜ ਇਹ ਕਰ ਹੀ ਲੈਂਦੀ ਹਾਂ, ਕਰਕੇ ਦੇਖ ਲੈਂਦੀ ਵੀ ਅਜਮਾ ਕੇ ਦੇਖ ਲੈਂਦੀ ਵੀ ਸਹੀ ਹੈ ਜਾਂ ਨਹੀਂ। ਬਾਕੀ ਜਿੰਨੀਆਂ ਭੈਣਾਂ ਕਈ ਬਹੁਤ ਦੱਸਦੇ ਆ, ਪਰ ਆਪਾਂ ਨੂੰ ਤਾਂ ਕਿਸੇ ਨੇ ਅਸਰ ਨਹੀਂ ਕੀਤਾ ਗਾ। ਤੇ ਹੁਣ ਮੈਂ ਇਸ ਨੂੰ ਭੁੰਨ ਕੇ ਫਿਰ ਇਹਨਾਂ ਨੂੰ ਕੁੱਟਦੀ ਹਾਂ। ਚਲੋ ਜੀ, ਬਣੇ ਰਹਿਣਾ ਵਲੌਗ ਦੇ ਵਿੱਚ, ਜਦੋਂ ਫਿਰ ਟਾਈਮ ਮਿਲਿਆ ਫਿਰ ਮਿਲਾਂਗੇ ਥੋੜ੍ਹਾ ਟਾਈਮ ਬਾਅਦ ਆਪਾਂ। ਵੈਸੇ ਸਾਡੇ ਡੇਲੀ ਬਹੁਤ ਵਧੀਆ ਧੁੱਪ ਹੁੰਦੀ ਆ, ਪਰ ਅੱਜ ਮਿੱਠੀ ਮਿੱਠੀ ਜਿਹੀ ਧੁੱਪ ਹੈਗੀ ਆ, ਇੰਨੀ ਖਾਸ ਨਹੀਂ ਨਿਕਲੀ ਹੋਈ ਧੁੱਪ। ਇਹ ਦੇਖੋ ਸਾਡਾ ਗਾਰਡਨ, ਹੁਣ ਮੇਥੇ, ਪਾਲਕ, ਫੁੱਲ ਬੂਟੇ ਸਾਰੇ ਹੋਣ ਲੱਗ ਗਏ ਆ ਨਾ ਵਧੀਆ। ਲਓ ਜੀ, ਹੁਣ ਮੈਂ ਬਣਾਉਣ ਲੱਗੀ ਸੀਗੀ ਪਨੀਰ ਦੀ ਭੁਰਜੀ ਤੇ ਗੰਢੇ ਕੱਟੇ ਕਾਫੀ ਸਾਰੇ ਤੇ ਅੱਖਾਂ ਕੌੜੀਆਂ ਹੋ ਗਈਆਂ, ਬਹੁਤ ਜ਼ਿਆਦਾ ਕੌੜੇ ਆ। ਤੇ ਇੱਧਰ ਪਨੀਰ ਜਿਹੜਾ ਆ ਉਹ ਆਪਾਂ ਰਾਤ ਹੀ ਬਣਾ ਕੇ ਰੱਖ ਲਿਆ ਸੀਗਾ ਤੇ ਹੁਣ ਇਹਦੇ ਪੀਸ ਕੱਟ ਲਏ। ਇਹ ਰਾਤ ਦਾ ਬਣਾਇਆ ਹੋਇਆ ਕਰਕੇ ਤਾਂ ਇਹ ਤੇ ਜਿਵੇਂ ਕਿ ਯੈਲੋ ਯੈਲੋ ਜਿਹਾ ਹੋ ਗਿਆ, ਪੀਲਾ ਪੀਲਾ ਜਿਹਾ ਹੋ ਗਿਆ ਹੈਗਾ, ਪਰ ਵਧੀਆ ਬਣ ਗਿਆ ਸੌਫਟ ਪਨੀਰ। ਤੇ ਹੁਣ ਆਪਾਂ ਲਾਉਂਦੇ ਆ ਤੜਕਾ। ਇੱਧਰ ਆਪਾਂ ਤੇਲ ਕਲਕਣ ਵਾਸਤੇ ਪਾਤਾ।
ਲਓ ਜੀ, ਹੁਣ ਵੱਜ ਗਏ ਸ਼ਾਮ ਦੇ 5 ਤੇ ਆਪਾਂ ਰਸੋਈ ਦੇ ਸਾਰੇ ਕੰਮਕਾਜ ਕਰ ਲਏ ਆ, ਡਿਨਰ ਦੀ ਵੀ ਤਿਆਰੀ ਕਰ ਲਈ ਆ, ਬਸ ਫੁਲਕੇ ਬਣਾਉਣੇ ਰਹਿ ਗਏ ਆ। ਤੇ ਹੁਣ ਮੈਂ ਲੱਗੀ ਸੀਗੀ ਇਹ ਲਾਲ ਜਿਹੜੀਆਂ ਮਿਰਚਾਂ ਹੁੰਦੀਆਂ ਨਾ, ਇਹਨਾਂ ਨੂੰ ਕੁੰਡੇ ਦੇ ਵਿੱਚ ਰਗੜਨ ਲੱਗੀ ਸੀਗੀ, ਕਿਉਂਕਿ ਇਹ ਆਪਾਂ ਹੁਣ ਜਿਵੇਂ ਬਾਜਰੇ ਦੀ ਰੋਟੀ ਬਣਾਉਣੀ ਸ਼ੁਰੂ ਕਰਤੀ ਹੈ ਨਾ, ਤੇ ਉਸ ਦੇ ਨਾਲ ਸਾਡੇ ਇਹ ਜਿਵੇਂ ਆਸ ਮਿਰਚਾਂ ਦੀ ਚਟਨੀ ਖਾਣੀ ਬਹੁਤ ਪਸੰਦ ਕਰਦੇ ਆ, ਤੇ ਇਸ ਕਰਕੇ ਸਵੇਰ ਵਾਸਤੇ ਤਿਆਰੀ ਕਰਕੇ ਰੱਖ ਰਹੀ ਹਾਂ, ਕਿਉਂਕਿ ਸਵੇਰ ਨੂੰ ਬਹੁਤ ਸਾਰੇ ਕੰਮ ਹੋ ਜਾਂਦੇ ਆ ਤੇ ਟਾਈਮ ਇਹ 'ਚ ਕਾਫੀ ਲੱਗ ਜਾਂਦਾ ਆ। ਤੇ ਅੱਜ ਜਿਵੇਂ ਐਤਵਾਰ ਹੈਗਾ ਆ, ਤੇ ਮੇਰੀਆਂ ਭੈਣਾਂ ਜਿਹੜੀਆਂ ਮੈਨੂੰ ਕਮੈਂਟ ਕਰਕੇ ਕਹਿੰਦੀਆਂ ਸੀਗੀਆਂ, ਤੁਸੀਂ ਸਾਡੇ ਚੈਨਲ ਤੇ ਨਹੀਂ ਆਉਂਦੇ। ਮੈਨੂੰ ਬਹੁਤ ਭੈਣਾਂ ਦੇ ਕਮੈਂਟ ਆਉਂਦੇ ਵੀ ਤੁਸੀਂ ਹੁਣ ਚੈਨਲ ਤੇ ਨਹੀਂ ਆ ਰਹੇ। ਸੌਰੀ ਭੈਣ, ਮੈਂ ਹੁਣ ਥੋੜ੍ਹਾ ਜਿਹਾ ਬਿਜ਼ੀ ਚੱਲ ਰਹੀ ਹਾਂ, ਕੰਮਕਾਜ ਕਾਫੀ ਹੋਏ ਪਏ ਆ। ਦੇਖੋ, ਇਹ ਕੰਮ ਪਹਿਲਾਂ ਮੰਮੀ ਕਰ ਦਿੰਦੀ ਹੁੰਦੀ ਆ ਤੇ ਹੁਣ ਮੰਮੀ ਇੱਥੇ ਹੈ ਨਹੀਂ ਗੇ, ਤਾਂ ਕਰਕੇ ਇਹ ਕੰਮ ਹੁਣ ਮੈਨੂੰ ਕਰਨਾ ਪੈ ਰਿਹਾ ਆ, ਤੇ ਇਹ 'ਤੇ ਟਾਈਮ ਵੀ ਬਹੁਤ ਲੱਗਦਾ ਨਾ ਰਗੜਨ ਤੇ। ਤੇ ਹਾਂਜੀ, ਤੁਸੀਂ ਕਮੈਂਟ ਕਰ ਰਹੇ ਸੀ ਵੀ ਤੁਹਾਡੇ ਚੈਨਲ ਤੇ ਨਹੀਂ ਆਉਂਦੇ, ਤੇ ਅੱਜ ਮੈਂ ਸਾਰੀਆਂ ਭੈਣਾਂ ਦੀਆਂ ਸ਼ਿਕਾਇਤਾਂ ਕਰਤੀਆਂ ਦੂਰ, ਲਾਂਭੇ ਲਾਤੇ ਆ, ਕਿਉਂਕਿ ਅੱਜ ਮੈਂ ਹਾਂ ਥੋੜ੍ਹਾ ਟਾਈਮ ਕੱਢ ਕੇ ਸਭ ਦੇ ਵਲੌਗ ਦੇਖੇ, ਬਹੁਤ ਵਧੀਆ ਲੱਗਿਆ। ਸਭ ਨੂੰ ਜਿਹੜਾ ਆਪਾਂ ਸਪੋਰਟ ਕੀਤੀ ਆ ਨਾ, ਵੈਸੇ ਤਾਂ ਦੇਖੋ ਸਭ ਨੂੰ ਆਪਾਂ ਸਪੋਰਟ ਕਰਦੇ ਆ, ਜੋ ਵੀ ਭੈਣ ਲਾਈਵ ਹੁੰਦੀ ਉਹਨਾਂ ਨੂੰ ਵੀ ਸਪੋਰਟ ਕਰੀਦੀ, ਉਹਨਾਂ ਨੂੰ ਵੀ ਜ਼ਰੂਰ ਅਟੈਂਡ ਕਰੀਦਾ ਹੈ ਨਾ। ਪਰ ਆਪਣੀ ਜਿਹੜੀ ਲਾਈਫ ਹੁੰਦੀ ਉਹ ਬਿਜ਼ੀ ਹੁੰਦੀ ਹੈ ਨਾ ਬਹੁਤ ਜ਼ਿਆਦਾ। ਆਪਾਂ ਨੂੰ ਕਿਸੇ ਦੇ ਦੁੱਖ ਸੁੱਖ ਵੀ ਦੇਖਣੇ ਹੁੰਦੇ ਆ, ਰਿਸ਼ਤੇਦਾਰਾਂ ਦੇ ਵੀ ਫੋਨ ਅਟੈਂਡ ਕਰਨੇ ਹੁੰਦੇ ਆ, ਤੇ ਘਰ ਦੇ ਕੰਮਕਾਜ ਵੀ ਬਹੁਤ ਜ਼ਿਆਦਾ ਹੋ ਜਾਂਦੇ ਆ। ਪਰ ਅੱਜ ਮੈਂ ਸਭ ਦੇ ਲਾਂਭੇ ਲਾਤੇ ਆ, ਤੇ ਭੈਣ ਤੁਸੀਂ ਗੁੱਸਾ ਨਾ ਕਰਿਆ ਕਰੋ। ਜਿੱਦਾਂ ਜਿੱਦਾਂ ਆਪਾਂ ਨੂੰ ਟਾਈਮ ਮਿਲੇਗਾ, ਆਪਾਂ ਜ਼ਰੂਰ ਸਪੋਰਟ ਕਰਾਂਗੇ ਜੀ ਤੁਹਾਡੀ। ਤੇ ਹਾਂ ਵੀ ਸਾਰੇ ਚਲੋ ਮਿਹਨਤ ਕਰ ਰਹੇ ਆ ਨਾ, ਸਾਰੇ ਮਿਹਨਤ ਕਰ ਰਹੇ, ਤੇ ਵਾਹਿਗੁਰੂ ਸਭ ਨੂੰ ਤਰੱਕੀਆਂ ਦੇਵੇ, ਕਿਉਂਕਿ ਨਾ ਵੀ ਮਿਹਨਤ ਕਰ ਰਹੇ ਆ, ਚਲੋ ਵੀ ਕੁਝ ਪੈਸੇ ਆਉਣ ਤੇ ਸੈਲਫ ਡਿਪੈਂਡ ਬਣੀਏ। ਜਿਹੜੀਆਂ ਹਾਊਸ ਵਾਈਫ ਹੈ ਨਾ ਭੈਣਾਂ, ਮਿਹਨਤ ਕਰ ਰਹੀਆਂ ਆ ਹਨਾ, ਤੇ ਆਪਾਂ ਤਾਂ ਚਾਹੁੰਦੇ ਆ ਵੀ ਸਭ ਦੀ ਸਪੋਰਟ ਕਰੀਏ, ਸਭ ਅੱਗੇ ਵਧੇ। ਜਿੱਦਾਂ ਜਿੱਦਾਂ ਆਪਾਂ ਨੂੰ ਟਾਈਮ ਮਿਲਦਾ, ਆਪਾਂ ਸਪੋਰਟ ਕਰ ਰਹੇ ਆ। ਪਲੀਜ਼ ਗੁੱਸਾ ਨਾ ਕਰਿਆ ਕਰੋ। ਤੇ ਜਿਵੇਂ ਜੋ ਵੀ ਆਪਣੇ ਜੋ ਵੀ ਲਾਈਵ ਦੇ ਵਿੱਚ ਆਉਂਦਾ ਤਾਂ ਆਪਾਂ ਉਹਨਾਂ ਨੂੰ ਵੀ ਸਪੋਰਟ ਕਰੀਦੀ ਹੈ ਜੀ, ਉਹਨਾਂ ਦਾ ਲਾਈਵ ਵੀ ਅਟੈਂਡ ਕਰੀਦਾ, ਤੇ ਤੁਸੀਂ ਵੀ ਜ਼ਰੂਰ ਸਪੋਰਟ ਕਰਿਆ ਕਰੋ, ਕਿਉਂਕਿ ਜੇ ਆਪਾਂ ਕਿਸੇ ਨੂੰ ਸਪੋਰਟ ਕਰਾਂਗੇ ਤਾਂ ਦੂਸਰੇ ਵੀ ਆਪਾਂ ਨੂੰ ਸਪੋਰਟ ਕਰਨਗੇ। ਜੇ ਆਪਾਂ ਨੂੰ ਸਪੋਰਟ ਮਿਲੂਗੀ, ਫੇਰ ਹੀ ਆਪਾਂ ਅੱਗੇ ਵੱਧ ਸਕਾਂਗੇ। ਤੇ ਹਾਂਜੀ, ਵੈਸੇ ਵੀ ਕਹਿੰਦੇ ਹੁੰਦੇ ਨਾ, ਜਿੱਥੇ ਕੋਈ ਹੋਰ ਨਾ ਕੋਈ ਖੜਨ ਵਾਲਾ ਹੋਵੇ ਤੇ ਉੱਥੇ ਪੈਸਾ ਖੜ ਜਾਂਦਾ ਹੁੰਦਾ ਨਾ, ਵੀ ਜ਼ਿੰਦਗੀ ਦੇ ਵਿੱਚ ਪੈਸੇ ਦੀ ਬਹੁਤ ਜ਼ਰੂਰਤ ਹੁੰਦੀ ਆ। ਇਹ ਸਹੀ ਆ ਵੀ ਪੈਸਾ ਜਿਹੜਾ ਹੁੰਦਾ ਨਾ, ਉਹ ਜ਼ਿੰਦਗੀ ਦੇ ਵਿੱਚ ਹੋਣਾ ਜ਼ਰੂਰੀ ਆ, ਹੈ ਨਾ। ਤੇ ਜਿਨ੍ਹਾਂ ਕੋਲੇ ਨਹੀਂ ਹੁੰਦਾ, ਉਹਨਾਂ ਨੂੰ ਇਸ ਚੀਜ਼ ਦੀ ਅਹਿਮੀਅਤ ਪਤਾ ਹੁੰਦੀ ਆ। ਤੇ ਇਸ ਕਰਕੇ ਜੋ ਵੀ ਮਿਹਨਤ ਕਰ ਰਹੇ ਆ, ਤੇ ਆਪਾਂ ਤਾਂ ਵਾਹਿਗੁਰੂ ਅੱਗੇ ਅਰਦਾਸ ਇਹੀ ਕਰਦੇ ਹਾਂ ਵੀ ਸਾਰੇ ਆਪਦੀ ਮਿਹਨਤ ਵਿੱਚ ਸਫਲ ਹੋਣ। ਠੀਕ ਹੈ, ਕਈਆਂ ਨੂੰ ਟਾਈਮ ਲੱਗ ਜਾਂਦਾ ਆ, ਤੇ ਪਰ ਆਪਦੀ ਮਿਹਨਤ ਜ਼ਰੂਰ ਕਰਦੇ ਰਹੋ ਜੀ। ਤੇ ਜਿੰਨਾ ਚਿਰ ਹੋ ਸਕੇ ਮੈਂ ਤੁਹਾਡੀ ਸਪੋਰਟ ਕਰੂੰਗੀ ਜੀ, ਕੋਈ ਵੀ ਪਲੀਜ਼ ਗੁੱਸਾ ਨਾ ਕਰਿਆ ਕਰੋ। ਤੇ ਅੱਜ ਆਪਾਂ ਪੂਰੀ ਸਪੋਰਟ ਕੀਤੀ ਹੈ ਜੀ। ਆਪਾਂ ਤੁਹਾਨੂੰ ਸਭ ਨੂੰ ਦੀਦੀਆਂ ਨੂੰ ਪਤਾ ਲੱਗ ਜੂਗੀ ਅੱਜ ਕਿਹੜੇ ਕਿਹੜੇ ਭੈਣਾਂ ਦੇ ਵਲੌਗ ਤੇ ਕਮੈਂਟ ਕੀਤੇ ਆ। ਦੇਖੋ, ਅੱਜ ਕੱਲ੍ਹ ਇੱਕ ਇੱਕ ਹੋਰ ਪ੍ਰੋਬਲਮ ਆ ਰਹੀ ਹੈ, ਵੈਸੇ ਮੈਂ ਸ਼ੇਅਰ ਵੀ ਕੀਤੀ ਸੀਗੀ ਕਿ ਪ੍ਰੋਬਲਮ ਇਹ ਆ ਰਹੀ ਆ ਵੀ ਅੱਜ ਕੱਲ੍ਹ ਜਿਹੜਾ ਕਮੈਂਟ ਬਾਕਸ ਹੈ ਨਾ, ਉਹਦੇ ਵਿੱਚ ਸਪੇਸ ਨਹੀਂ ਮਿਲਦਾ ਕਮੈਂਟ ਕਰਨ ਵਾਸਤੇ, ਬਹੁਤ ਪ੍ਰੋਬਲਮ ਆ ਰਹੀ ਹੈ। ਮੈਨੂੰ ਲੱਗਦਾ ਤੁਹਾਨੂੰ ਵੀ ਸਾਰਿਆਂ ਨੂੰ ਪ੍ਰੋਬਲਮ ਆਉਂਦੀ ਹੋਊਗੀ, ਤੇ ਜਰੂਰ ਦੱਸਿਓ ਜੀ। ਤੇ ਬਾਕੀ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਵੀ ਸਭ ਚੜ੍ਹਦੀ ਕਲਾ ਵਿੱਚ ਰਹਿਣ, ਸਭ ਭੈਣਾਂ ਜੋ ਮਿਹਨਤ ਕਰ ਰਹੀਆਂ ਸਭ ਅੱਗੇ ਜਾਣ ਜੀ, ਤੇ ਇੱਦਾਂ ਤੁਸੀਂ ਵੀ ਸਪੋਰਟ ਕਰਦੇ ਰਹੋ ਜੀ। ਠੀਕ ਹੈ ਜੀ, ਅੱਜ ਦੇ ਵਲੌਗ ਦਾ ਆਪਾਂ ਐਂਡ ਇੱਥੇ ਕਰ ਰਹੇ ਹਾਂ। ਹੁਣ ਮੈਂ ਲੱਗੀ ਸੀਗੀ ਇਹ ਮਿਰਚਾਂ ਰਗੜਨ ਵਾਸਤੇ, ਸਵੇਰੇ ਜਿਹੜੇ ਕਿ ਬਾਜਰੇ ਦੀ ਰੋਟੀ ਵਾਸਤੇ, ਰੋਟੀ ਦੇ ਨਾਲ ਇਹ ਚਟਨੀ ਖਾਣ ਵਾਸਤੇ ਤਿਆਰ ਕਰਕੇ ਰੱਖਦੀ ਹਾਂ, ਕਿਉਂਕਿ ਸਵੇਰੇ ਸਵੇਰੇ ਮਾਰਨਿੰਗ ਰੂਟੀਨ ਜਿਹੜਾ ਹੁੰਦਾ ਬਹੁਤ ਜ਼ਿਆਦਾ ਬਿਜ਼ੀ ਹੁੰਦਾ ਆ। ਵੈਸੇ ਵੀ ਦਿਨਾਂ ਦਾ ਬਹੁਤ ਫਰਕ ਪੈ ਗਿਆ। ਤੇ ਚਲੋ ਜੀ, ਅੱਜ ਵਾਲੇ ਵਲੌਗ the and ਕਰ ਰਹੇ ਹਾਂ ਆਪਾਂ। ਵਲੌਗ ਵਧੀਆ ਲੱਗਿਆ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ ਜੀ। ਕੱਲ੍ਹ ਨੂੰ ਮਿਲਾਂਗੇ ਇੱਕ ਨਵੇਂ ਵਲੌਗ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਹੱਸਦੇ ਵਸਦੇ ਰਹੋ ਜੀ।